ਜੀ 2:30 ਵਜੇ ਅਸੀਂ ਇੱਥੇ ਖੜਕੇ ਦੀ ਆਵਾਜ਼ ਸੁਣੀ ਆ ਤੇ ਫਾਇਰ ਹੋ ਰਹੇ ਸੀਗੇ। ਅਸੀਂ ਫਟਾਫਟ ਇੱਥੇ ਆਏ ਤਾਂ ਪਤਾ ਲੱਗਿਆ ਵੀ ਬੈਂਕ ਦੇ ਵਿੱਚ ਡਾਕਾ ਪੈ ਗਿਆ।
ਕੌਣ ਸੀ ਬੰਦੇ, ਕਿਵੇਂ ਆਏ ਸੀ, ਕੋਈ ਲੱਗਿਆ ਪਤਾ ਹੁਣ ਤੱਕ?
ਨਹੀਂ, ਹਜੇ ਤੱਕ ਕੁਛ ਨਹੀਂ। ਇੰਨਾ ਕੁ ਪਤਾ ਲੱਗਿਆ ਕਿ ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਬੰਨਿਆ ਹੋਇਆ ਸੀ, ਤਿੰਨਾਂ ਕੋਲ ਪਿਸਟਲ ਸੀਗੇ ਤੇ ਕੈਸ਼ ਲੈ ਗਏ ਅੰਦਰੋਂ।
ਕਿੰਨਾ ਕੈਸ਼ ਲੈ ਗਏ, ਕੋਈ ਆਲੇ ਦੁਆਲੇ ਖਬਰ ਆਈ ਹੋਵੇ ਕੋਈ?
ਖਬਰ ਆਈ ਐਸਟੀਮੇਟਡ 10-15 ਲੱਖ ਦੇ ਨੀਅਰ ਅਬਾਊਟ ਕਹਿੰਦੇ ਨੇ।
ਜਿਸ ਤਰ੍ਹਾਂ ਕਹਿ ਰਹੇ ਕਿ ਗੋਲੀਆਂ ਵੀ ਚਲਾ ਕੇ ਗਏ ਨੇ, ਕਿਸੇ ਦੇ ਗੋਲੀ ਲੱਗੀ ਤਾਂ ਨਹੀਂ?
ਨਹੀਂ, ਗੋਲੀ ਅੰਦਰ ਵੀ ਉਹਨਾਂ ਨੇ ਫਾਇਰ ਕਰਿਆ ਤੇ ਗਨਮੈਨ ਨੂੰ ਉਹਦੇ ਨਾਲ ਹੱਥੋਂ ਪਾਈ ਹੋ ਕੇ ਉਹਦੀ ਰਫਲ ਖੋਲੀ ਸੀ ਤੇ ਜਾਣ ਲੱਗੇ ਰਫਲ ਉਹ ਸਿੱਟ ਗਏ ਤੇ ਉਹਨਾਂ ਨੇ ਜਦੋਂ ਰਫਲ ਚੱਕੀ ਤਾਂ ਚੱਕਣ ਤੋਂ ਬਾਅਦ ਉਹਨਾਂ ਨੇ ਵੀ ਪਿੱਛੋਂ ਫਾਇਰ, ਜਵਾਬੀ ਫਾਇਰ ਕੀਤੇ ਨੇ।
ਤੇ ਇਲਾਕੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਸ ਘਟਨਾ ਬਾਰੇ?
ਹੌਲੀ ਹੌਲੀ ਸਾਰਿਆਂ ਨੂੰ ਜਿਵੇਂ ਆਲੇ ਦੁਆਲੇ ਵਾਲੇ ਦੁਕਾਨਦਾਰ ਇਕੱਠੇ ਹੋਏ, ਗਾਹਾਂ ਤੇ ਗਾਹਾਂ ਇਨਫੋਰਮ ਹੁੰਦਾ ਗਿਆ ਤੇ ਸਾਰਿਆਂ ਨੂੰ ਪਤਾ ਲੱਗਦਾ ਗਿਆ।
ਜਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਡਾਕਾ ਮਾਰਿਆ ਗਿਆ ਤੇ ਇੱਥੇ ਇਲਾਕੇ ਦੇ ਵਿੱਚ ਕੀ ਮਾਹੌਲ ਆ ਹੁਣ ਤੁਹਾਡੇ?
ਮਾਹੌਲ ਬਹੁਤ ਦਹਿਸ਼ਤ ਦਾ ਮਾਹੌਲ ਹੈ ਜੀ, ਕਿਉਂਕਿ ਦਿਨ ਦਿਹਾੜੇ ਵੀ ਲੋਕ ਸੇਫ ਨਹੀਂ ਹੈਗੇ। ਹਰ ਬੰਦੇ ਨੂੰ ਆਪਣੀ ਜਾਨ ਦਾ ਖਤਰਾ ਵੀ। ਅਗਲਾ ਇਹ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ 100-100 ਰੁਪਏ ਪਿੱਛੇ ਵੀ ਬੰਦਾ ਮਾਰ ਦਿੰਦੇ ਨੇ, ਇਹ ਤਾਂ ਫਿਰ ਬਹੁਤ ਬੜੀ ਲੁੱਟ ਦੀ ਗੱਲ ਹੈ।
ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਛੁੱਟੀਆਂ ਤੋਂ ਬਾਅਦ ਅੱਜ ਬੈਂਕ ਖੁੱਲੀ ਸੀ, ਕੈਸ਼ ਜ਼ਿਆਦਾ ਵੀ ਹੋ ਸਕਦਾ।
ਕੈਸ਼ ਜ਼ਿਆਦਾ ਮੰਗਵਾਇਆ ਸੀਗਾ, ਇਹੀ ਪਤਾ ਲੱਗਿਆ ਵੀ ਅੱਜੇ ਕੈਸ਼ ਆਇਆ ਸੀਗਾ ਦਾ, ਕਿਉਂਕਿ ਲਗਭਗ ਇੱਥੇ ਕੈਸ਼ ਘੱਟੇ ਹੁੰਦਾ। ਜੇ ਕਿਸੇ ਨੇ ਵੱਧ ਕੈਸ਼ ਲੈਣਾ ਹੁੰਦਾ ਤਾਂ ਪਹਿਲਾਂ ਕਹਿ ਕੇ ਜਾਣਾ ਪੈਂਦਾ ਵੀ ਕੈਸ਼ ਚਾਹੀਦਾ ਜੀ, ਇੰਨਾ ਰੱਖ ਲਿਓ।
ਤੇ ਸੁਰੱਖਿਆ ਨੂੰ ਲੈ ਕੇ ਕੀ ਸਵਾਲ ਨੇ ਕਿ ਪਿੰਡ ਵਾਸੀ ਜਿਹੜੇ ਆ ਉਹ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਆਮ ਘਟਨਾਵਾਂ ਹੋ ਰਹੀਆਂ ਨੇ, ਕਿਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ?
ਪ੍ਰਬੰਧ ਤਾਂ ਹੁਣ ਦੇਖੋ, ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਤਾਂ ਠੱਲ ਪਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ। ਹੁਣ ਇਹਦੇ ਬਾਰੇ ਆਪਾਂ ਜ਼ਿਆਦਾ ਉਹਦੇ ਵਿਸਤਾਰ 'ਚ ਨਹੀਂ ਜਾ ਸਕਦੇ।
ਤੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀ, ਕੋਈ ਲੱਗਿਆ ਪਤਾ ਕਿ ਕਿਹੜੇ ਪਾਸਿਓਂ ਆਏ, ਕਿੱਧਰੋਂ ਫਰਾਰ ਹੋਏ?
ਨਹੀਂ ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਦਹਿਸ਼ਤ ਦਾ ਮਾਹੌਲ ਸੀਗਾ ਕਾਫੀ ਜ਼ਿਆਦਾ। ਰਸ਼ ਪੈਣ ਕਰਕੇ ਇੱਕ ਸਾਈਡ ਤੋਂ ਜਾਣੀ ਬਗਲੀ ਤੋਂ ਉਹ ਬੀਜੇ ਵੱਲ ਨੂੰ ਜ਼ਰੂਰ ਗਏ ਨੇ, ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਰੇ ਬੈਂਕ ਦੇ ਵਿੱਚ ਆਏ ਨੇ ਪਹਿਲਾਂ ਵੀ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਗਿਆ ਹੋਵੇ ਪਹਿਲਾਂ ਇੱਧਰ।
ਜਾਂਚ ਦੇ ਸਾਹਮਣੇ ਆਇਆ ਵੀ 2:30 ਵਜੇ ਦੇ ਲਾਗੇ ਜਿਹੜੇ ਤਿੰਨ ਮੁਲਜ਼ਮ ਜਿਹੜੇ ਆਏ ਆ, ਅਕਿਊਜ਼ ਨੌਜਵਾਨ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਅੰਦਰ ਆਉਂਦਿਆਂ ਜਿਹੜਾ ਪਿਸਟਲ ਕੱਢ ਕੇ ਜਿਹੜਾ ਸਿਕਿਉਰਿਟੀ ਗਾਰਡ ਉਹਨਾਂ ਹੱਥੋਂ ਪਾਈ ਕਰਦੇ ਹੋਏ ਇਹਦਾ ਕੈਸ਼ ਲੁੱਟ ਕੇ ਲੈ ਗਏ ਆ ਬੈਂਕ ਦੇ ਵਿੱਚ। ਉਹ ਬੈਂਕ ਦੀ ਜਿਹੜੀ ਕਾਊਂਟਿੰਗ ਕਰਕੇ ਤੁਹਾਨੂੰ ਦੱਸਦੇ ਆ। ਕਾਨੂੰਨ ਸਾਰਾ ਹੀ ਕਾਰਵਾਈ ਕਰ ਰਹੇ ਆ। ਸਾਡੀਆਂ ਤਿੰਨ ਚਾਰ ਅੱਡ ਅੱਡ ਪਾਰਟੀਆਂ ਬਣੀਆਂ ਪੰਜ, ਇਹਨਾਂ ਨੂੰ ਨੈਬ ਕਰਨ ਦੇ ਲਈ ਛੇਤੀ ਹੀ ਫੜਨਾ।
ਤੇ ਇਹ ਵੀ ਪਤਾ ਲੱਗਿਆ ਕਿ ਇਲਾਕਾ ਵੀ ਸੀਲ ਕੀਤਾ, ਕਿੰਨਾ ਕੁ ਇਲਾਕਾ ਸੀਲ ਕੀਤਾ ਜੀ?
ਇਹ ਇਲਾਕਾ ਦਾ ਸਾਡੇ ਚਾਰ ਪੰਜ ਪਾਰਟੀਆਂ ਸਾਡੀਆਂ ਗਈਆਂ ਨੇ, ਚੈੱਕ ਕਰ ਰਹੇ
ਕੋਈ ਮਿਲੀ ਲਈ ਲੱਗਦਾ ਕਿ ਛੇਤੀ ਫੜੇ ਜਾਣਗੇ?
ਹਾਂ। ਫੜਾਂਗੇ, ਛੇਤੀ ਫੜਾਂਗੇ ਇਹਨੂੰ।
ਸਰ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਬਗਲੀ ਕਲਾਂ ਵਿੱਚ, ਕੀ ਕਹਿਣਾ ਚਾਹੋਗੇ?
ਇਹ ਨਾ 2:30 ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਥਰੂ। ਉਹ ਤੋਂ ਬਾਅਦ ਇਮੀਡੀਏਟਲੀ ਮੌਕੇ 'ਤੇ ਆ ਗਏ ਆ। ਮੌਕੇ 'ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਦਾ ਅਪਰੋਕਸੀਮੇਟ 15 ਲੱਖ ਸਮਥਿੰਗ ਲੁੱਟ ਕੇ ਲੈ ਗਏ ਆ।
ਤਿੰਨੇ ਬੰਦੇ ਰੋਡੇ ਸੀ ਜਾਂ ਸਰਦਾਰ?
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀਆਂ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ ਕੋਈ?
ਇਹਨਾਂ ਨੇ ਦੱਸਿਆ, ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚੋਂ ਪਤਾ ਲੱਗੂਗੀ ਵੀ ਉਹਨਾਂ ਨੇ ਫਾਇਰ ਕੀਤਾ।
ਕੋਈ ਸੀਸੀਟੀਵੀ ਕੈਮਰਾ ਵੀ ਮੂਹਰੇ ਆਏ ਨੇ?
ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਸਰ, ਮੁੱਢਲੀ ਕਿੱਧਰ ਨੂੰ ਗਏ, ਕਿੱਧਰ ਨੂੰ?
ਸਰ, ਹੋਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਮੁੱਢਲੀ ਜਾਂਚ ਕੁਛ ਆਇਆ ਜੀ?
ਨਹੀਂ, ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਇੱਦਾਂ, ਆਹ ਕੈਸ਼ ਜਿਹੜਾ ਲੁੱਟ ਕੇ ਲੈ ਗਏ ਆ।
ਕੁਛ ਪਤਾ ਲੱਗਾ ਕਿੰਨੀ ਕੁ ਕੈਸ਼ ਸੀਗਾ ਜਿਹੜਾ ਲੈ ਕੇ ਗਏ ਨੇ?
ਅਪਰੋਕਸੀਮੇਟ 15 ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।
ਠੀਕ ਹੈ।
ਅੱਜ ਆਪਣੇ
ਉਹਨੂੰ ਵੀ ਬੁਲਾ
ਕੀ
ਜੱਫਾ ਹੀ ਪਾਇਆ ਉਹਨੇ,
ਲਓ।
ਨਾਮ ਆ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ ਬੈਨੀਪਾਲ ਆ।
ਉਹਨੇ ਜੱਫਾ ਪਾਇਆ ਉਹਨਾਂ। ਕਿਹੜਾ ਪਿੰਡ ਵੀ?
ਮੇਰਾ ਪਿੰਡ ਰੋਹਣੋ ਖੁਰਦ ਆ ਜੀ, ਬਗਲੀ ਮੈਂ ਲੈਬ ਦਾ ਬਿਜ਼ਨਸ ਕਰਦਾ।
ਤੇ ਕੀ ਹੋਇਆ ਅੱਜ ਬੈਂਕ?
ਕੀ ਘਟਨਾ ਵਾਪਰੀ?
ਇੱਥੇ ਸਾਨੂੰ ਖੜਕੇ ਦੀ ਆਵਾਜ਼ ਸੁਣ ਰਹੀ ਸੀ, ਫਾਇਰ ਹੋ ਰਹੇ ਸੀਗੇ। ਜਦੋਂ ਅਸੀਂ ਭੱਜ ਕੇ ਦੁਕਾਨ ਤੋਂ ਬੈਂਕ ਵੱਲ ਨੂੰ ਆਏ ਤਾਂ ਇਹ ਪਤਾ ਲੱਗਿਆ ਕਿ ਇੱਥੇ ਲੁੱਟ ਦੀ ਵਾਰਦਾਤ ਹੋਈ ਹੈ ਜੀ।
ਤੇ ਕੀ ਮਾਮਲਾ ਕੀ, ਕਿੰਨੀ ਕੁ ਲੁੱਟ ਹੋਈ ਹੈ?
ਮਾਮਲਾ ਇਹ ਪਤਾ ਲੱਗਿਆ ਕਿ ਤਿੰਨ ਮੁੰਡੇ ਬਾਈਕ 'ਤੇ ਸਵਾਰ ਹੋ ਕੇ ਆਏ ਸੀ, ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਪਿਸਟਲ ਸੀ।
Jagjit Chalan plus.
ਉਹਨਾਂ ਨੇ ਅੰਦਰ ਆ ਕੇ ਫੌਜੀ ਸਾਹਿਬ ਨਾਲ ਥੋੜ੍ਹਾ ਜਿਹਾ ਝਗੜਾ ਕੀਤਾ। ਉਹਨਾਂ ਨੇ ਮੂੰਹ ਤੋਂ ਰੁਮਾਲ ਲਾਹੁਣ ਨੂੰ ਕਿਹਾ, ਜਦੋਂ ਉਹਨਾਂ ਨੇ ਨਹੀਂ ਲਾਇਆ ਤਾਂ ਫੌਜੀ ਸਾਹਿਬ ਨਾਲ ਉਲਝ ਗਏ ਉਹ ਅਤੇ ਉਹਨਾਂ ਦੀ ਰਫਲ ਖੋਹ ਲਈ।
ਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਇਹ?
ਇਹ 2:30 ਵਜੇ ਦੀ ਘਟਨਾ ਜੀ।
ਜਦੋਂ ਤੁਹਾਨੂੰ ਪਤਾ ਲੱਗਾ ਫਿਰ ਤੁਸੀਂ ਆ ਕੇ ਇੱਥੇ ਕੀ ਦੇਖਿਆ?
ਅਸੀਂ ਇੱਥੇ ਆ ਕੇ ਪਹਿਲਾਂ ਸਭ ਤੋਂ ਅੰਦਰ ਬੈਂਕ ਦੇ ਅੰਦਰ ਗਏ ਅਤੇ ਮੁਲਾਜ਼ਮਾਂ ਦਾ ਹਾਲ ਚਾਲ ਦੇਖਿਆ ਵੀ ਕਿਸੇ ਨੂੰ ਜਵਾਬ ਗੋਲੀ ਤਾਂ ਨਹੀਂ ਲੱਗੀ, ਕਿਉਂਕਿ ਅੰਦਰ ਵੀ ਫਾਇਰ ਹੋਇਆ, ਬੈਂਕ ਦੇ ਅੰਦਰ ਵੀ ਫਾਇਰ ਹੋਇਆ।
ਤੇ ਉਹ ਜਦੋਂ ਤੁਸੀਂ ਪਹੁੰਚੋ ਜਾ ਚੁੱਕੇ ਸੀਗੇ?
ਉਹ ਜਾ ਚੁੱਕੇ ਸੀਗੇ ਜੀ। ਅਸੀਂ ਅੰਦਰ ਆ ਕੇ ਮੁਲਾਜ਼ਮਾਂ ਕੋਲ ਆ ਕੇ ਪਹਿਲਾਂ ਉਹਨਾਂ ਦਾ ਹਾਲ ਚਾਲ ਪੁੱਛਿਆ।
ਕਿ ਜਾਂਚ ਤੋਂ ਕੀ ਪਤਾ ਲੱਗਿਆ ਕਿੰਨਾ ਟਾਈਮ ਲੱਗ ਗਿਆ ਨੇ ਬੈਂਕ ਦੇ ਵਿੱਚੋਂ?
ਬੈਂਕ ਦੇ ਵਿੱਚ ਲੰਚ ਟਾਈਮ ਤੋਂ ਬਾਅਦ ਇਹ ਖੁੱਲ੍ਹਿਆ ਸੀਗਾ, ਅੱਜੇ ਕੈਸ਼ ਆਇਆ ਸੀਗਾ, ਉਹਦੇ ਕਰਕੇ ਹੋ ਸਕਦਾ ਕਿ ਕਿਸੇ ਨੂੰ ਜ਼ਿਆਦਾ ਭੇਤ ਹੋਵੇ। ਤਾਂ ਅੰਦਾਜ਼ਨ 10 ਤੋਂ 15 ਲੱਖ ਕਿਹਾ ਜਾ ਰਿਹਾ।
ਤੇ ਕਿੰਨੀ ਲੁੱਟ?
ਕਿਵੇਂ ਦੇਖਦੇ ਹੋ ਸਿਖਰ ਦੁਪਹਿਰੇ ਜਿਹੜਾ ਵੀ ਇਹ ਚੋਰਾਂ?
ਸਿਖਰ ਦੁਪਹਿਰੇ ਦੇਖੋ ਜੀ, ਹੋ ਸਕਦਾ ਨਸ਼ੇੜੀ ਹੋ ਸਕਦੇ ਨੇ ਜਾਂ ਕੋਈ ਵੀ ਹੋ ਸਕਦਾ, ਪਰ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਉਹ ਸਿਖਰ ਦੁਪਹਿਰੇ ਆ ਕੇ ਲੁੱਟ ਕਰਕੇ ਤਾਂ ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਸੀ।